ਇਸ ਵੇਲੇ ਦੀ ਵੱਡੀ ਖਬਰ, ਸਾਬਕਾ MLA ਦੇ ਘਰ ਇਨਕਮ ਟੈਕਸ ਦੀ ਰੇਡ ਹੋਈ ਆ। ਦੱਸ ਦਈਏ ਕਿ ਜਲਾਲਾਬਾਦ ਤੋਂ ਸਾਬਕਾ ਵਿਧਾਇਕ ਰਵਿੰਦਰ ਆਮਲਾ ਦੇ ਘਰ ਇਹ ਰੇਡ ਹੋਈ ਆ। ਤੜਕਸਾਰ 6 ਤੋਂ 7 ਗੱਡੀਆਂ ਦੇ ਵਿੱਚ ਇਨਕਮ ਟੈਕਸ ਦੇ ਅਧਿਕਾਰੀ ਜਿਹੜੇ ਨੇ ਉਹ ਰਵਿੰਦਰ ਆਮਲਾ ਦੇ ਘਰ ਪਹੁੰਚਦੇ ਆ ਤੇ ਹੁਣ ਘਰ ਦੇ ਅੰਦਰ ਦਸਤਾਵੇਜ਼ ਨੇ ਜਿਹੜੇ ਉਹ ਖੰਗਾਲੇ ਜਾ ਰਹੇ ਨੇ। ਰੇਡ ਹੈ ਜਿਹੜੀ ਉਹਨਾਂ ਦੇ ਘਰ ਗੁਰੂ ਹਰਸਹਾਏ ਦੇ ਵਿੱਚ ਜਿਹੜਾ ਸਥਿਤ ਰਵਿੰਦਰ ਆਮਲਾ ਦਾ ਘਰ ਹੈ, ਉਸ ਦੇ ਵਿੱਚ ਜਿਹੜੀ ਤਲਾਸ਼ੀ ਆ ਚੱਲ ਰਹੀ ਆ। ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਉਹਨਾਂ ਦੇ ਘਰ ਦੀਆਂ ਸਾਂਝੀਆਂ ਕਰ ਰਹੇ ਆ, ਜਿੱਥੇ ਇਹ ਪੂਰੀ ਰੇਡ ਹੈ ਉਹ ਚੱਲ ਰਹੀ ਆ। ਹਾਲਾਂਕਿ ਕਿਸੇ ਵੀ ਸਰਕਾਰੀ ਅਧਿਕਾਰੀ ਦੇ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ, ਪਰ ਦਿੱਲੀ ਨੰਬਰ ਗੱਡੀਆਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਦੱਸ ਦਈਏ ਕਿ ਇਨਕਮ ਟੈਕਸ ਦੀ ਜਿਹੜੀ ਰੇਡ ਆ ਹੋਈ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਸਾਬਕਾ MLA Ravinder ਆਮਲਾ ਜਿਹੜੇ ਆਪਣੀ ਲਗਜ਼ਰੀ ਲਾਈਫ ਨੂੰ ਲੈ ਕੇ ਕਾਫੀ ਜ਼ਿਆਦਾ ਮਸ਼ਹੂਰ ਨੇ, ਕਾਫੀ ਜਿਹੜੀਆਂ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਨੇ ਰਵਿੰਦਰ ਆਮਲਾ। ਦੱਸ ਦਈਏ ਕਿ ਬੀਤੇ ਦਿਨ ਹੀ ਉਹਨਾਂ ਦੇ ਵੱਲੋਂ 250 ਦੇ ਕਰੀਬ ਗਰੀਬ ਲੜਕੀਆਂ ਦੇ ਜਿਹੜੇ ਵਿਆਹ ਨੇ ਉਹ ਕੀਤੇ ਗਏ ਸੀ, ਜਿਸ ਵਿਆਹ ਸਮਾਗਮ ਦੇ ਵਿੱਚ ਧੀਰੇਂਦਰ ਸ਼ਾਸਤਰੀ ਨੇ ਜਿਹੜੇ ਉਹ ਵੀ ਪਹੁੰਚੇ ਸੀ। ਤਾਂ ਪੰਜਾਬ ਦੀਆਂ ਪ੍ਰਮੁੱਖ ਹਸਤੀਆਂ ਉਸ ਸਮਾਗਮ ਦੇ ਵਿੱਚ ਪਹੁੰਚੀਆਂ ਸੀ। 250 ਦੇ ਕਰੀਬ ਕੁੜੀਆਂ ਦੇ ਵਿਆਹ ਰਵਿੰਦਰ ਆਮਲਾ ਦੇ ਵੱਲੋਂ ਕੀਤੇ ਗਏ ਸੀ। ਤਾਂ ਦੱਸ ਦਈਏ ਕਿ ਕੱਲ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਉਸ ਤੋਂ ਇੱਕਦਮ ਬਾਅਦ ਜਿਹੜਾ ਰਵਿੰਦਰ ਆਮਲਾ ਦੇ ਉੱਤੇ ਇਹ ਵੱਡਾ ਐਕਸ਼ਨ ਹੋਇਆ। ਦੱਸ ਦਈਏ ਕਿ IT income tax ਵਿਭਾਗ ਦੇ ਵੱਲੋਂ ਇਹ ਜਿਹੜੀ ਪੂਰੀ ਰੇਡ ਕੀਤੀ ਜਾ ਰਹੀ ਆ। ਦੱਸ ਦਈਏ ਕਿ ਸਵੇਰ ਤੋਂ ਹੀ ਜਿਹੜਾ ਇਨਕਮ ਟੈਕਸ ਦੀਆਂ 6-7 ਗੱਡੀਆਂ ਭਰ ਕੇ ਜਿਹੜੇ ਅਧਿਕਾਰੀ ਸੀ ਉਹ ਉਹਨਾਂ ਦੇ ਘਰ ਪਹੁੰਚਦੇ ਆ। ਗੁਰੂ ਹਰਸਹਾਏ ਦੇ ਵਿੱਚ ਸਥਿਤ ਉਹਨਾਂ ਦਾ ਜਿਹੜਾ ਘਰ ਹੈ ਉੱਥੇ ਇਹ ਰੇਡ ਚੱਲ ਰਹੀ ਆ। ਤਾਂ ਦੱਸ ਦਈਏ ਕਿ ਕਾਂਗਰਸੀ ਸਾਬਕਾ ਵਿਧਾਇਕ ਰਵਿੰਦਰ ਆਮਲਾ ਦੇ ਘਰ ਜਿਹੜੀ ਇਹ ਰੇਡ ਚੱਲ ਰਹੀ ਆ। ਦੱਸ ਦਈਏ ਕਿ ਰਵਿੰਦਰ ਆਮਲਾ ਜਿਹੜੇ ਆਪਣੀ ਲਗਜ਼ਰੀ ਲਾਈਫ ਨੂੰ ਲੈ ਕੇ ਜਿਹੜਾ ਕਾਫੀ ਜ਼ਿਆਦਾ ਮਸ਼ਹੂਰ ਨੇ, ਜਿੱਥੇ ਕਿਤੇ ਰੁਕਦੇ ਨੇ ਲੋਕਾਂ ਦੀ ਗਰੀਬਾਂ ਦੀ ਮਦਦ ਕਰਦੇ ਹੋਏ ਨਜ਼ਰ ਆਉਂਦੇ ਸੀ। ਕਿਤੇ ਨਾ ਕਿਤੇ ਜਿਹੜੀ ਉਹਨਾਂ ਦੇ ਜੀਵਨ ਦੇ ਨਾਲ ਜੁੜੀ ਉਹ ਕਹਾਣੀ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਕਿਤੇ ਵੀ ਉਹ ਗੱਡੀ ਰੋਕ ਕੇ ਖੜਦੇ ਨੇ, ਕਿਤੇ ਗਰੀਬ ਦਾ ਘਰ ਪੈਣ ਵਾਲਾ ਹੋਵੇ ਉਸ ਨੂੰ ਜਿਹੜਾ ਉਹਨਾਂ ਦੇ ਵਿੱਚੋਂ ਮਾਲੀ ਸਹਾਇਤਾ ਦਿੱਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਕਿਤੇ ਕੋਈ ਗਰੀਬ ਰਸਤੇ ਦੇ ਵਿੱਚ ਮਿਲ ਜਾਂਦਾ ਤਾਂ ਗੱਡੀ ਉਤਰ ਕੇ ਜਿਹੜਾ ਉਹਨਾਂ ਦੇ ਵੱਲੋਂ ਜਿਹੜੇ ਗਰੀਬਾਂ ਦੀ ਸਹਾਇਤਾ ਕੀਤੀ ਜਾਂਦੀ ਹੈ। ਜਿੰਨੇ ਪੈਸੇ ਉਹਨਾਂ ਦੇ ਹੱਥ ਚ ਆਉਂਦੇ ਆ ਉਹ ਨੋਟ ਵੰਡਦੇ ਹੋਏ ਨਜ਼ਰ ਆਉਂਦੇ ਆ, ਪੈਸੇ ਵੰਡਦੇ ਹੋਏ ਨਜ਼ਰ ਆਉਂਦੇ ਆ ਰਵਿੰਦਰ ਆਮਲਾ। ਤਾਂ ਹੁਣ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਈ ਆ। ਦੱਸ ਦਈਏ ਕਿ ਇਨਕਮ ਟੈਕਸ ਵਿਭਾਗ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਆ। ਸਾਬਕਾ ਵਿਧਾਇਕ ਨੇ ਰਵਿੰਦਰ ਆਮਲਾ। ਦੱਸ ਦਈਏ ਕਿ ਜਲਾਲਾਪੁਰ ਤੋਂ ਕਾਂਗਰਸ ਦੇ ਵਿਧਾਇਕ ਰਹਿ ਚੁੱਕੇ ਨੇ ਰਵਿੰਦਰ ਆਮਲਾ, ਜਿਨ੍ਹਾਂ ਦੇ ਉੱਤੇ ਇਹ ਇਨਕਮ ਟੈਕਸ ਦੀ ਵੱਡੀ ਰੇਡ ਹੋਈ ਆ। ਦੱਸ ਦਈਏ ਕਿ 6-7 ਗੱਡੀਆਂ ਦੇ ਵਿੱਚ ਜਿਹੜੇ ਅਧਿਕਾਰੀ ਨੇ ਉਹ ਰਵਿੰਦਰ ਆਮਲਾ ਦੇ ਘਰ ਪਹੁੰਚਦੇ ਆ, ਜਿਨ੍ਹਾਂ ਦੇ ਵੱਲੋਂ ਹੁਣ ਕਾਗਜ਼ ਖੰਗਾਲੇ ਜਾ ਰਹੇ ਆ, ਦਸਤਾਵੇਜ਼ਾਂ ਦੀ ਜਿਹੜੀ ਪੜਤਾਲ ਹੈ ਉਹ ਕੀਤੀ ਜਾ ਰਹੀ ਆ। ਤਾਂ ਦੱਸ ਦਈਏ ਕਿ ਸਵੇਰ ਤੋਂ ਲਗਾਤਾਰ ਜਿਹੜੀ ਰੇਡ ਉਹਨਾਂ ਦੇ ਘਰ ਚੱਲਦੀ ਹੋਈ ਨਜ਼ਰ ਆ ਰਹੀ ਆ। ਆਖਰ ਇਹ ਇਨਕਮ ਟੈਕਸ ਦੀ ਰੇਡ ਹੋਈ ਕਿਉਂ ਆ? ਇੱਕ ਪਾਸੇ ਕੱਲ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ ਨੇ, ਕੀ ਉਹਨਾਂ ਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਦੇ ਕਾਰਨ ਜਿਹੜੀ ਇਹ ਰੇਡ ਹੋਈ ਹੈ, ਜਾਂ ਫਿਰ ਕੁਝ ਦਿਨ ਪਹਿਲਾਂ 250 ਕੁੜੀਆਂ ਦੇ ਜਿਹੜੇ ਵਿਆਹ ਨੇ ਉਹ ਰਵਿੰਦਰ ਆਮਲਾ ਦੇ ਵੱਲੋਂ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ ਦਾਜ ਦਾ ਸਮਾਨ, ਇਥੋਂ ਤੱਕ ਕਿ ਮੋਟਰਸਾਈਕਲ ਜਿਹੜੇ ਨੇ ਉਹ ਰਵਿੰਦਰ ਆਮਲਾ ਦੇ ਵੱਲੋਂ ਦਿੱਤੇ ਗਏ ਸੀ। ਕਿ ਜਿਹੜਾ ਹੁਣ ਇਸ ਪੂਰੇ ਜਿਹੜਾ ਉਸ ਵਿਆਹ ਸਮਾਗਮ ਦੇ ਨਾਲ ਵੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਾਲ ਵੀ, ਆਖਰ ਕਿਸ ਗੱਲ ਦੇ ਨਾਲ ਜਿਹੜੀ ਇਸ ਰੇਡ ਦੀ ਕੜੀ ਜੁੜੀ ਹੋਈ ਹੈ, ਹੁਣ ਬਾਅਦ ਦੇ ਵਿੱਚ ਪਤਾ ਚੱਲੇਗਾ। ਪਰ ਹੁਣ ਇਨਕਮ ਟੈਕਸ ਵਿਭਾਗ ਦੇ ਵੱਲੋਂ ਲਗਾਤਾਰ ਜਿਹੜੀ ਹੈ ਉਹ ਰੇਡ ਜਾਰੀ ਰੱਖੀ ਹੋਈ ਆ। 6-7 ਗੱਡੀਆਂ ਦੇ ਵਿੱਚ ਇਨਕਮ ਟੈਕਸ ਅਧਿਕਾਰੀ ਉਹਨਾਂ ਦੇ ਘਰ ਪਹੁੰਚਦੇ ਆ। ਗੁਰੂ ਹਰਸਹਾਏ ਦੇ ਵਿੱਚ ਸਥਿਤ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਇਹ ਰੇਡ ਚੱਲ ਰਹੀ ਆ। ਹਾਲਾਂਕਿ ਕਿਸੇ ਵੀ ਅਧਿਕਾਰਿਤ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਕੋਈ ਜਿਹੜਾ ਬਿਆਨ ਨਹੀਂ ਦਿੱਤਾ ਗਿਆ, ਕੋਈ ਪੁਸ਼ਟੀ ਨਹੀਂ ਕੀਤੀ ਗਈ, ਪਰ ਲਗਾਤਾਰ ਸਵੇਰ ਤੋਂ ਜਿਹੜੀ ਆ ਉਹ ਗੱਡੀਆਂ ਘਰ ਦੇ ਬਾਹਰ ਖੜੀਆਂ ਹੋਈਆਂ ਦਿਖਾਈ ਦੇ ਰਹੀਆਂ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਰਵਿੰਦਰ ਆਮਲਾ ਜਿਹੜੇ ਜਲਾਲਾਬਾਦ ਤੋਂ ਕਾਂਗਰਸੀ ਸਾਬਕਾ ਵਿਧਾਇਕ ਨੇ, ਸਾਬਕਾ MLA ਨੇ, ਉਹਨਾਂ ਦੇ ਘਰ ਜਿਹੜੀ ਹੈ ਇਨਕਮ ਟੈਕਸ ਦੀ ਰੇਡ ਹੋ ਰਹੀ ਆ। ਹਾਲਾਂਕਿ ਇਲੈਕਸ਼ਨ ਦੇ ਵਿੱਚ ਰਵਿੰਦਰ ਆਮਲਾ ਤੇ ਉਹਨਾਂ ਦੇ ਪੁੱਤਰ ਨੇ ਜਿਹੜੇ ਉਹ ਲਗਾਤਾਰ ਚੋਣ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਏ ਸੀ। ਆਪਣੀ ਜਿਹੜੀ ਸ਼ਾਨੋ ਸ਼ੌਕਤ ਵਾਲੀ ਜ਼ਿੰਦਗੀ ਆ ਉਸ ਨੂੰ ਲੈ ਕੇ ਦੋਵੇਂ ਪਿਓ ਪੁੱਤ ਜਿਹੜੇ ਕਾਫੀ ਆ ਸ਼ੌਂਕੀਆ ਨਜ਼ਰ ਆਉਂਦੇ ਨੇ। ਵੱਡੀਆਂ ਗੱਡੀਆਂ ਜਿਹੜੀਆਂ ਉਹਨਾਂ ਦੇ ਕਾਫੀ ਜ਼ਿਆਦਾ ਸ਼ੌਕੀਨ ਰਵਿੰਦਰ ਆਮਲਾ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਦੇ ਉੱਤੇ IT ਦੀ ਵੱਡੀ ਕਾਰਵਾਈ ਹੋਈ ਆ। ਦੱਸ ਦਈਏ ਕਿ ਇਨਕਮ ਟੈਕਸ ਵਿਭਾਗ ਦੇ ਵੱਲੋਂ ਲਗਾਤਾਰ ਉਹਨਾਂ ਦੇ ਘਰ ਦੇ ਵਿੱਚ ਰੇਡ ਕੀਤੀ ਜਾ ਰਹੀ ਆ। ਹੁਣ ਇਹ ਕੜੀ ਕਿਸ ਦੇ ਨਾਲ ਜੁੜੇਗੀ, ਇਹ ਰੇਡ ਦੀ ਕੜੀ ਕਿਸ ਜਿਹੜਾ ਉਹਨਾਂ ਦੇ ਬੈਕਗ੍ਰਾਉਂਡ ਦੇ ਨਾਲ ਜੁੜਦੀ ਆ, ਇਹ ਹਜੇ ਜਾਂਚ ਤੋਂ ਬਾਅਦ ਪਤਾ ਚੱਲੇਗਾ, ਕਿਉਂਕਿ ਹਜੇ ਤੱਕ ਕਿਸੇ ਵੀ ਅਧਿਕਾਰੀ ਦੇ ਵੱਲੋਂ ਕੋਈ ਜਿਹੜੀ ਬਿਆਨ ਹੈ ਜਾਂ ਕੋਈ ਪੁਸ਼ਟੀ ਨਹੀਂ ਕੀਤੀ ਗਈ। ਆਖਰ ਉਹਨਾਂ ਦੇ ਘਰ ਤੋਂ ਅਜਿਹੀ ਕਿਹੜੀ ਜਿਹੜੀ ਇਨਕਮ ਨੂੰ ਲੈ ਕੇ ਜਿਹੜੀ ਇਹ ਰੇਡ ਕੀਤੀ ਗਈ ਆ, ਜਾਂ ਫਿਰ ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਉਹਨਾਂ ਦੀ ਲਗਜ਼ਰੀ ਲਾਈਫ ਨੂੰ ਲੈ ਕੇ ਉਹ ਦੇਖਦੇ ਹੋਏ ਰੇਡ ਕੀਤੀ ਗਈ ਆ, ਜਾਂ ਫਿਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਜਿਹੜੀ ਆਪਣਾ ਯੋਗਦਾਨ ਪਾਇਆ ਗਿਆ ਉਸ ਨੂੰ ਲੈ ਕੇ ਰੇਡ ਕੀਤੀ ਗਈ ਆ, ਜਾਂ ਫਿਰ ਜਿਹੜਾ ਪਿਛਲੇ ਦਿਨ 250 ਦੇ ਕਰੀਬ ਕੁੜੀਆਂ ਦੇ ਵਿਆਹ ਕੀਤੇ ਗਏ ਨੇ, ਉਹਨਾਂ ਨੂੰ ਸਾਰਾ ਸਮਾਨ ਦਿੱਤਾ ਗਿਆ, ਜੋ ਵੀ ਸੋਨਾ ਕਰਨਾ ਪਾਉਣਾ ਸੀਗਾ ਉਹ ਰਵਿੰਦਰ ਆਮਲਾ ਦੇ ਵੱਲੋਂ A to Z ਜਿਹੜਾ ਕੀਤਾ ਗਿਆ, ਉਹਨਾਂ ਨੂੰ ਦਾਜ ਦਿੱਤਾ ਗਿਆ, ਮੋਟਰਸਾਈਕਲ ਤੱਕ ਦਿੱਤੇ ਗਏ ਨੇ। ਉਸ ਦੀ ਪੂਰੀ ਜਿਹੜੀ ਉਸ ਦੇ ਨਾਲ ਇਸ ਦੀ ਜਿਹੜੀ ਕੜੀ ਜੁੜੀ ਹੋਈ ਹੋ ਸਕਦੀ ਆ। ਤਾਂ ਹੁਣ ਇਹ ਜਾਂਚ ਤੋਂ ਬਾਅਦ ਪਤਾ ਚੱਲੇਗਾ, ਇਹ ਰੇਡ ਖਤਮ ਹੋਣ ਤੋਂ ਬਾਅਦ ਪਤਾ ਚੱਲੇਗਾ, ਜਦੋਂ ਇਨਕਮ ਟੈਕਸ ਦੇ ਅਧਿਕਾਰੀ ਸਾਹਮਣੇ ਆਉਣਗੇ ਕਿ ਆਖਰ ਇਹ ਰੇਡ ਹੋਈ ਕਿਉਂ ਸੀ, ਕਿਹੜੀ ਜਾਣਕਾਰੀ, ਕਿਹੜੀ ਗੁਪਤ ਸੂਚਨਾ ਇਨਕਮ ਟੈਕਸ ਅਧਿਕਾਰੀਆਂ ਨੂੰ ਮਿਲੀ ਸੀ, ਜਾਂ ਕਿਹੜੀ ਜਾਂਚ ਇਨਕਮ ਟੈਕਸ ਅਧਿਕਾਰੀ ਜਿਸ ਦੇ ਰਡਾਰ ਦੇ ਉੱਤੇ ਰਵਿੰਦਰ ਆਮਲਾ ਆਏ ਨੇ, ਤਾਂ ਉਹ ਕੀ ਜਿਹੜਾ ਉਹਨਾਂ ਦੇ ਕੋਲ ਸੂਚਨਾ ਸੀਗੀ, ਕਿਉਂ ਇਹ ਰੇਡ ਕੀਤੀ ਗਈ, ਹੁਣ ਰੇਡ ਤੋਂ ਬਾਅਦ ਪਤਾ ਚੱਲੇਗਾ। ਪਰ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਰਵਿੰਦਰ ਆਮਲਾ ਇਨਕਮ ਟੈਕਸ ਵਿਭਾਗ ਦੀ ਰਡਾਰ ਦੇ ਉੱਤੇ ਚੜ੍ਹੇ ਨੇ। ਦੱਸਦੀ ਹੈ ਕਿ ਇਨਕਮ ਟੈਕਸ ਵਿਭਾਗ ਦੀਆਂ 6-7 ਗੱਡੀਆਂ ਜਿਹੜੀਆਂ ਨੇ ਉਹ ਰਵਿੰਦਰ ਆਮਲਾ ਦੇ ਘਰ ਗੁਰੂ ਹਰਸਹਾਏ ਦੇ ਵਿੱਚ ਜਿਹੜੀਆਂ ਸਥਿਤ ਉਹਨਾਂ ਦੀ ਕੋਠੀ ਆ, ਉੱਥੇ ਹੁਣ ਰੇਡ ਕੀਤੀ ਜਾ ਰਹੀ ਆ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ।